ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਆਏ ਸੀ ਇੱਥੇ ਟਰੈਕਟਰ ਦੀ ਵਰਕਸ਼ਾਪ ਆ, ਦਿਖਾਉਂਦੇ ਹਾਂ ਤੁਹਾਨੂੰ ਵਰਕਸ਼ਾਪ ਦਾ ਮਾਹੌਲ, ਕਿੰਨੇ ਕੁ ਟਰੈਕਟਰ ਖੜੇ ਨੇ, ਕੀ ਗੱਲਬਾਤ ਆ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆ ਹੈਗੀ ਟਰੈਕਟਰਾਂ ਦੀ ਵਰਕਸ਼ਾਪ, ਸਾਰਾ ਹਾਈਡ੍ਰੋਲਿਕ ਕੰਮ ਕਰਦੇ ਆ ਇੱਥੇ। ਤੇ ਆਪਦੇ ਮੈਨੂੰ ਲੱਗਦਾ ਖੇਤ 'ਚ ਹੀ ਬੈਠਾ ਗੋਰਾ, ਖੇਤ 'ਚ ਹੀ ਵਰਕਸ਼ਾਪ ਆ। ਆਹ ਖੜਾ ਲੋਹਾ, ਹੂੰ ਉਹ ਪੁਰਾਣਾ ਸਮਾਨ ਇੱਥੇ ਵਿਕਦਾ ਕੋਈ ਨਹੀਂ, ਤੇ ਮੇਰੇ ਹਿਸਾਬ ਨਾਲ ਬਸ ਐਂ ਪਿਆ ਰਹਿਣਾ, ਇਹਨੇ ਗਲੀ ਗੁਲੀ ਜਾਣਾ। ਆਪਣੇ ਇੰਡੀਆ 'ਚ ਵਧੀਆ ਸਮਾਨ ਵਿਕ ਬੁੱਕ ਜਾਂਦਾ। ਵਰਕਸ਼ਾਪ ਬਣਾਈ ਵੀ ਆ, ਗਾਹਾਂ ਵੀ ਆ। ਆ ਜੀ ਐਮ ਸੀ ਕੰਪਨੀ ਦੇ ਟਰੱਕ ਇੱਥੇ ਬਹੁਤ ਮਸ਼ਹੂਰ ਨੇ, ਟਰੱਕ, ਕਾਰਾਂ, ਸਾਰਾ ਕੁਝ। ਟਰੱਕ ਦਾ ਮਤਲਬ ਪਿੱਕਅਪ, ਪਿੱਕਾ। ਇੱਕ ਹੋ ਖੜੀ ਆ। ਆ ਛੋਟਾ ਜਿਹਾ ਟੋਭਾ ਜਿਹਾ ਬਣਾਇਆ ਹੋਇਆ ਪਾਣੀ ਜਿਹਾ ਰੱਖਣ ਵਾਸਤੇ, ਸਾਂਭ ਕੇ ਰੱਖਣ ਵਾਸਤੇ। ਇਹਨਾਂ ਚੀਜ਼ਾਂ ਦੇ ਬੜੇ ਸ਼ੌਕੀਨ ਹੁੰਦੇ ਆ ਇਹ। ਖੁੱਲ੍ਹਾ ਜਿਹਾ ਏਰੀਆ, ਐਂ ਲੱਗਦਾ ਜਿਵੇਂ ਆਪਦੇ ਖੇਤ 'ਚ ਹੀ ਬੈਠਾ ਹੁੰਦਾ ਮੌਜ ਨਾਲ, ਇੱਥੇ ਹੀ ਟਰੈਕਟਰ ਸਮਾਰੀ ਜਾਂਦਾ। ਵਿੱਚ ਤੁਹਾਨੂੰ ਆਵਾਜ਼ਾਂ ਵੀ ਸੁਣਨਗੀਆਂ, ਕਿਉਂਕਿ ਦੋ ਬੁੜੇ ਗੱਲਾਂ ਕਰਦੇ ਨੇ, ਉੱਚੀ ਉੱਚੀ ਬੋਲਦੇ ਨੇ, ਤੇ ਆੜੀ ਨੇ ਦੋਨੇ ਇਕੱਠੇ ਹੋਏ ਨੇ। ਆਹ ਖੜਾ ਛੋਟਾ ਜਿਹਾ ਜੌਂਡੀਅਰ, ਆਹ ਜੌਂਡੀਅਰ। ਇਹ ਮੈਨੂੰ ਲੱਗਦਾ ਵੀ ਹੋਣਗੇ ਇਹ ਪੰਜਾਹ ਸੱਠ ਸਾਲ ਪੁਰਾਣੇ ਟਰੈਕਟਰ, ਹੋ ਸਕਦਾ ਵੱਧ ਵੀ ਹੋਣ ਕੁਛ। ਦੇਖ ਲਾ ਫੋਰਡ ਵੀ ਖੜਾ ਇੱਥੇ। ਹੂੰ ਆਹ ਦੇਖ ਲਓ ਫੋਰਡ, ਪੰਜਾਬੀਆਂ ਦੀ ਪਹਿਲੀ ਪਸੰਦ ਹੈ। ਆਹ ਜੌਂਡੀਅਰ ਮਾਡਲ ਤਾਂ ਪਤਾ ਨਹੀਂ ਕੀ ਹੋਣੇ ਆ, ਕਿਉਂ ਗੋਰਾ ਜ਼ਿਆਦੇ ਬੁੜਾ, ਉਹਨੂੰ ਆਪਣੀ ਭਾਸ਼ਾ ਘੱਟ ਸਮਝ ਆਉਂਦੀ ਆ, ਤੁਰ ਵੀ ਨਹੀਂ ਸਕਦਾ ਉਹ। ਜੇ ਤੁਰਨ ਫਿਰਨ ਵਾਲਾ ਹੁੰਦਾ ਫਿਰ ਨਾਲ ਆਪਾਂ ਨੂੰ ਦੱਸ ਵੀ ਦਿੰਦਾ ਵੀ ਕਿੰਨਾ ਮਾਡਲ ਆ। ਆਹ ਵੀ ਜੌਂਡੀਅਰ, ਜੌਂਡੀਅਰ ਕਾਫੀ ਨੇ ਇੱਥੇ। ਆਹ ਘਾਹ ਕੱਟਣ ਵਾਲੀ ਮਸ਼ੀਨ ਹੁੰਦੀ ਆ ਹਰੇਕ ਘਰ 'ਚ ਲਗਭਗ, ਤੇ ਘਾਹ ਕੱਟਦੇ ਨੇ। ਸ਼ਹਿਰਾਂ 'ਚ ਛੋਟੀਆਂ ਹੁੰਦੀਆਂ ਨੇ, ਸ਼ਹਿਰਾਂ 'ਚ ਥੋੜ੍ਹਾ ਜਿਹਾ ਘੱਟ ਜਗ੍ਹਾ ਹੁੰਦੀ ਹੈ, ਮਤਲਬ ਕਿੱਲਾ ਅੱਧਾ ਕਿੱਲਾ। ਇੱਥੇ ਆਮ ਪੰਜ ਪੰਜ ਸੱਤ ਸੱਤ ਕਿੱਲਿਆਂ 'ਚ ਘਰ ਨੇ, ਤੇ ਆਲੇ ਦੁਆਲੇ ਜਗ੍ਹਾ ਹੁੰਦੀ ਆ, ਫਿਰ ਘਾਹ ਕੱਟਣਾ ਬਹੁਤ ਜ਼ਰੂਰੀ ਆ। ਆਹ ਵੀ ਟਰੱਕ ਜਿਹਾ ਖਾਸਾ ਪੁਰਾਣਾ ਲੱਗਦਾ, ਇਹ ਵੀ ਹੋਊਗਾ ਮੈਨੂੰ ਲੱਗਦਾ ਅੱਸੀ ਉੱਸੀ ਮਾਡਲ। ਹੂੰ ਆਹ ਦੇਖ ਲਓ ਸਮਾਨ ਖੜਾ। ਆਹ ਨਵੀਂ ਲੱਗਦੀ ਆ ਗੱਡੀ।
ਆਹ ਗਿਆ ਇੱਧਰ। ਇਹ ਖੇਤਾਂ 'ਚ ਗੇੜਾ ਗੂੜਾ ਕੱਢਣ ਵਾਸਤੇ ਹੁੰਦੀ ਆ ਇਹ। ਇਹ ਆ tractor.
Drag. Get them on there.
ਹੂੰ
You know, I want to try that then. I'll try that. All right. He's got everything.
ਹੂੰ
He's got he's got stuff back here too.
ਤੇ ਹਾਂ ਬੈਠਾ ਮਿਸਤਰੀ।
Junk and more junk.
Well, I wouldn't say it's junk. We doing that John Deere.
Oh, we bought that last spring.
ਆਹ ਇੱਧਰ ਖੜਾ ਲੋਹਾ।
All spring I got there, there wasn't any brakes on it, but I took the floor panels out and got them adjusted up.
ਇਹ ਅੰਦਰ ਬਹੁਤ
And then I was putting a different blade on this.
ਹੂੰ
This blade was completely wore out.
ਅੱਜ ਸੰਡੇ ਕਰਕੇ ਮੈਨੂੰ ਲੱਗਦਾ ਇਹਦੇ ਵਰਕਰ ਛੁੱਟੀ ਤੇ ਹੋਣਗੇ।
But there's one there, the paint is
ਹਾਂ ਵਰਕਸ਼ਾਪ ਆ।
The circumstances around it, always having to keep your heads on a swivel, understanding your, your surroundings.
ਆ ਰੇਡੂਆ ਚੱਲਦਾ। ਖਬਰਾਂ ਦੇ ਬਹੁਤ ਸ਼ੌਕੀਨ ਨੇ। ਰੇਡੂਆ ਚੌਵੀ ਘੰਟੇ ਹੀ ਚੱਲੀ ਜਾਂਦਾ ਹੁੰਦਾ ਇਹਨਾਂ ਦੇ।
Looking at that photo, I am truly shocked and so because if you look at it, it is very difficult.
ਕੋਈ ਖਬਰ ਆਉਣੀ ਆ, ਕੋਈ ਹੋਰ। ਆ welding ਵਾਲੀ ਮਸ਼ੀਨ ਪਈ ਆ।
There's leaves, there's a fence, there's shrubs, there's all kinds of different things.
ਇਸ ਤਰ੍ਹਾਂ ਦਾ ਹਿਸਾਬ ਕਿਤਾਬ ਆ ਇੱਥੇ।
The fact that they spotted that and then acted without hesitation, to me, is, is amazing.
ਤੇ ਐਂ ਆ ਜੀ ਇਹ ਵਰਕਸ਼ਾਪ।
Um, and so, you know, like you said, though, but why, why did it have to get to there?
ਤੇ ਸ਼ੇਅਰ ਕਰ ਦਿਆ ਕਰੋ ਜੇ ਗੱਲਬਾਤ ਤੁਹਾਨੂੰ
And that's a question I think that they have to answer. You know, Ron Rowe being the U S director, uh, U S Secret Service director now is gonna have to answer that, like what happened and why.
ਵਧੀਆ ਲੱਗਦੀ ਹੁੰਦੀ ਆ।
And I'm sure he will. There may be more circumstances we're unaware of.
ਠੀਕ ਆ ਜੀ, share ਜ਼ਰੂਰ ਕਰ ਦਿਆ ਕਰੋ
But the fact that they did
ਤੇ YouTube ਤੇ ਸਬਸਕ੍ਰਾਈਬ ਕਰਿਓ, Facebook ਤੇ ਫਾਲੋ ਕਰਿਓ।
This thing, it, it bent. Down and I
ਹੋਰ ਤੁਹਾਨੂੰ ਗੱਲਾਂ ਬਾਤਾਂ ਦੱਸਦੇ ਰਹਾਂਗੇ।
keep iron on it.
ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ।
When it bent that,
ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।
that one.